ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV prime. Punjab home guard welfare association ਦੇ ਸੱਦੇ ਉੱਤੇ 13 ਦਸੰਬਰ ਦੀ ਦੁਪਹਿਰ ਤੋਂ punjab ਭਰ ਤੋਂ ਪਹੁੰਚੇ ਸੇਵਾ ਮੁਕਤ ਤੇ ਮੌਜੂਦਾ ਡਿਊਟੀ ਤੇ ਤੈਨਾਤ ਹੋਮਗਾਰਡ ਜਵਾਨਾਂ ਨੇ ਸੋਲਖੀਆਂ ਟੋਲ ਪਲਾਜ਼ਾ ਨੇੜੇ ਲਗਾਇਆ ਧਰਨਾ ਲਗਾਤਾਰ ਚੱਲ ਰਿਹਾ ਹੈ। ਵੀਰਵਾਰ ਨੂੰ ਸਵੇਰ ਤੋਂ rupnagar ਤੋਂ ਜਾਣ ਵਾਲੀ ਟ੍ਰੈਫਿਕ ਲਈ ਰਸਤੇ ਚਾਲੂ ਕੀਤਾ ਗਿਆ ਤੇ ਚੰਡੀਗੜ੍ਹ ਤੋਂ ਆਉਣ ਵਾਲੀ ਟ੍ਰੈਫਿਕ ਨੂੰ ਸਿੰਘ ਤੋਂ ਡਾਇਵਰਟ ਕੀਤਾ ਗਿਆ ਹੈ, ਜੋ ਵਾਇਆ ਸਾਲਾਪੁਰ ਹੋ ਕੇ ropar ਪਹੁੰਚੇਗੀ। ਉੱਥੇ ਹੀ ਐਸੋਸੀਏਸ਼ਨ ਦੇ ਪ੍ਰਧਾਨ ਨੇ Punjab TV prime ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ police ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਮੀਟਿੰਗ ਕਰਨ ਦੇ ਲਈ 11 ਮੈਂਬਰੀ ਵਫਦ ਆਇਆ ਹੋਇਆ ਹੈ। ਉਹਨਾਂ ਨੇ ਦੱਸਿਆ ਕਿ ਇੱਕ ਵਾਰ ਮੀਟਿੰਗ ਮੁੱਖ ਮੰਤਰੀ ਨਾਲ ਹੋ ਚੁੱਕੀ ਹੈ ਤੇ ਦੁਬਾਰਾ 1 ਵਜੇ ਦਾ ਸਮਾਂ ਦਿੱਤਾ ਗਿਆ ਸੀ। ਉਹਨਾਂ ਕਿਹਾ ਕਿ ਜੇਕਰ ਮੁੱਖ ਮੰਤਰੀ ਵਫਦ ਨੂੰ ਕੋਈ ਲਿਖਤੀ ਭਰੋਸਾ ਦਿਵਾਉਣਗੇ ਤਾਂ ਧਰਨਾ ਚੁੱਕਿਆ ਜਾਵੇਗਾ, ਕਿਉਂਕਿ ਲਾਰੇ ਤਾਂ 5.5 ਸਾਲ ਤੋਂ ਲੱਗਦੇ ਆ ਰਹੇ ਹਨ। ਇੱਥੇ ਦੱਸਣਾ ਚਾਹੁੰਦੇ ਹਾਂ ਕਿ punjab ਭਰ ਦੇ ਸੇਵਾ ਮੁਕਤ ਹੋਮਗਾਰਡ ਮੁਲਾਜ਼ਮਾਂ ਨੂੰ ਪੈਨਸ਼ਨ ਦੇਣਾ ਤੇ ਸੇਵਾ ਕਰ ਰਹੇ ਹੋਮਗਾਰਡ ਮੁਲਾਜ਼ਮਾਂ ਨੂੰ ਤਨਖਾਹ ਕਮਿਸ਼ਨ ਚਾਲੂ ਕਰਨ ਦੀ ਮੰਗ ਨੂੰ ਲੈ ਕੇ ropar ਦੇ ਟੋਲ ਪਲਾਜ਼ਾ ਸੋਲਖੀਆਂ ਉੱਤੇ ਜਾਮ ਲਗਾਇਆ ਹੈ। ਦਿਨ ਭਰ ਮੋੜਵੇਂ ਰਸਤਿਆਂ ਤੋਂ ਆਵਾਜਾਈ ਜਾਰੀ ਰਹੀ, ਪਰ ਜਿਵੇਂ-ਜਿਵੇਂ ਸ਼ਾਮ ਢਲਦੀ ਗਈ, ਮੋੜਵੇਂ ਰਸਤਿਆਂ ਉੱਤੇ ਟ੍ਰੈਫਿਕ ਜਾਮ ਵੱਧਦਾ ਗਿਆ। ਪਿੰਡ ਦੀਆਂ ਲਿੰਕ ਸੜਕਾਂ ਦੇ ਰਸਤੇ ਆਉਂਦੇ ਭਾਰੀ ਆਵਾਜਾਈ ਵਾਹਨਾਂ ਦੇ ਚੱਲਦੇ ਹੋਏ ਪੂਰੀ ਤਰ੍ਹਾਂ ਜਾਮ ਹੋ ਗਈ। ਸ਼ਾਮ 6 ਵਜੇ ਤੋਂ ਬਾਅਦ ਸਥਿਤੀ ਕਾਬੂ ਤੋਂ ਬਾਹਰ ਹੋ ਗਈ ਅਤੇ ropar ਤੋਂ ਮੋਰਿੰਡਾ ਕੁਰਾਲੀ ਤੱਕ ਸੜਕ ਤੇ ਲੰਬੀਆਂ ਲਾਈਨਾਂ ਲੱਗ ਗਈਆਂ। ਟ੍ਰੈਫਿਕ police ਕਦੇ ਰੰਗੀਲਪੁਰ ਚੌਂਕ ਤੇ ਕਦੇ ਸਾਲਾਪੁਰ ਚੌਂਕ ਤੇ ਆਵਾਜਾਈ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੇ ਵਿੱਚ ਰੁੱਝੀ ਰਹੀ, ਪਰ ਦੇਰ ਰਾਤ ਤੱਕ ਟ੍ਰੈਫਿਕ ਜਾਮ ਦੌਰਾਨ ਵਾਹਨ ਸੁਨਸਾਨ ਰਫ਼ਤਾਰ ਨਾਲ ਆਉਂਦੇ ਜਾਂਦੇ ਰਹੇ। ਇਸ ਮੌਕੇ ਹੋਮਗਾਰਡ ਦੇ ਜਵਾਨਾਂ ਨੇ ਕਿਹਾ ਕਿ ਟ੍ਰੈਫਿਕ ਜਾਮ ਉਦੋਂ ਤੱਕ ਨਹੀਂ ਖੁੱਲੇਗਾ ਜਦੋਂ ਤੱਕ ਭਗਵੰਤ ਮਾਨ ਸਰਕਾਰ ਉਹਨਾਂ ਦੀ ਮੰਗਾਂ ਨੂੰ ਗੰਭੀਰਤਾ ਦੇ ਨਾਲ ਨਹੀਂ ਲੈਂਦੀ। ਇਸ ਦੌਰਾਨ ਐਸੋਸੀਏਸ਼ਨ ਨੇ 6 ਵਾਰ ਵਿੱਤ ਮੰਤਰੀ ਨਾਲ ਮੁਲਾਕਾਤ ਕੀਤੀ, ਕਈ ਵਾਰ ਮੰਤਰੀਆਂ ਤੇ ਸੀਨੀਅਰ ਅਧਿਕਾਰੀਆਂ ਨੂੰ ਮਿਲ ਚੁੱਕੇ ਹਨ। ਉਹਨਾਂ ਨੇ ਕਿਹਾ ਕਿ ਸਰਕਾਰ ਝੂਠੇ ਭਰੋਸੇ ਦੇ ਆਧਾਰ ਤੇ ਭਰੋਸਾ ਦੇ ਰਹੀ ਹੈ ਤੇ ਹੁਣ ਉਹਨਾਂ ਨੂੰ ਮਜਬੂਰੀ ਦੇ ਵਿੱਚ ਆ ਕੇ ਇਹ ਕਦਮ ਚੁੱਕਣਾ ਪਿਆ। ਉਹਨਾਂ ਨੇ ਕਿਹਾ ਕਿ ਧਰਨੇ ਦੇ ਚੱਲਦਿਆਂ ਪਿਛਲੇ 5.5 ਸਾਲਾਂ ਦੇ ਵਿੱਚ ਕਰੀਬ 8 ਸੇਵਾ ਮੁਕਤ ਜਵਾਨ ਸ਼ਹੀਦ ਹੋ ਚੁੱਕੇ ਹਨ। ropar ਤੋਂ Punjab TV prime ਦੇ ਲਈ ਪੁਲਕੀਤ ਕੁਮਾਰ ਦੀ ਰਿਪੋਰਟ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਟੇਟ ਪ੍ਰੈਜ਼ੀਡੈਂਟ ਗੁਰਦੀਪ ਸਿੰਘ ਤੁਹਾਡੇ ਜਰੀਏ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਅਸੀਂ ਅੱਜ 5.5 ਸਾਲ ਤੋਂ ਲਗਾਤਾਰ ਇੱਥੇ ਧਰਨੇ ਤੇ ਮਰੇ ਹਾਂ, ਮਰ ਰਹੇ ਹਾਂ। ਪਤਾ ਨਹੀਂ ਕਿੰਨੇ ਜਵਾਨ ਸਾਡੇ ਸ਼ਹੀਦ ਹੋ ਗਏ। ਜਦੋਂ ਸਰਕਾਰ ਨੇ ਸਾਤੋਂ ਡਿਊਟੀ ਲੈਣੀ ਹੈ, ਉਹ ਸਾਨੂੰ ਮੁਲਾਜ਼ਮ ਮੰਨਦੀ ਹੈ। ਜਦੋਂ ਸਾਨੂੰ ਕੋਈ ਦੇਣਾ ਪੈਂਦਾ ਵੀ ਤੁਸੀਂ ਵਲੰਟੀਅਰ ਹੈ। ਅੱਤਵਾਦ ਦੇ ਟਾਈਮ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਤੁਸੀਂ ਇਲਾਕੇ ਰਹਿਣੇ ਵਾਲੇ ਹੋ, ਵੀ 368 ਜਵਾਨ ਸਾਡਾ ਸ਼ਹੀਦ ਹੋਇਆ। ਉਹ ਗੋਲੀ ਦੇਖਦੀ ਸੀ ਵੀ ਇਹ ਹੋਮਗਾਰਡ ਦਾ, police ਦਾ। ਹੁਣ ਤੁਹਾਡੇ ਆਪਣੇ ਕਪੂਰਥਲੇ 'ਚ ਉਹ ਨਿਹੰਗਾਂ ਦੇ ਕੱਲ੍ਹ ਸਾਡਾ ਜਸਪਾਲ ਸਿੰਘ ਸ਼ਹੀਦ ਹੋਇਆ, ਦੀਨਾਨਗਰ ਵਾਲੇ ਤਿੰਨ ਜਵਾਨ ਸ਼ਹੀਦ ਹੋਏ।
ਉਹਦੇ ਪੈਟਰੋਲ ਪੰਪ ਫਟਿਆ, ਜਦ ਵੀ ਸਾਡਾ ਰਛਪਾਲ ਸਿੰਘ ਜੀ ਸ਼ਹੀਦ ਹੋਇਆ। ਉਸ ਤੋਂ ਬਾਅਦ ਫਿਰ ਜਦੋਂ ਇੱਕ ਡੇਰਾ ਪ੍ਰੇਮੀ ਤੇ ਗੋਲੀ ਚੱਲੀ, ਉਹ ਵੀ ਸਾਡੇ ਬੰਦੇ ਪੱਟ 'ਚ ਗੋਲੀ ਵੱਜੀ। ਅਸੀਂ ਹੁਣ ਦੁਖੀ ਹੋ ਚੁੱਕੇ ਹਾਂ, ਸਾਡਾ ਸਬਰ ਟੁੱਟ ਚੁੱਕਿਆ। ਸਬਰ ਟੁੱਟਣ ਦੇ ਬਾਵਜੂਦ ਸਾਨੂੰ ਇਹ ਕੰਮ ਕਰਨਾ ਪੈ ਰਿਹਾ। ਮੈਂ ਸਟੇਟ ਪ੍ਰਧਾਨ ਹੋਣ ਦੇ ਠੰਡੇ ਦਿਮਾਗ ਨਾਲ ਚੱਲਿਆ, 6 ਮੀਟਿੰਗਾਂ ਚੀਮਾ ਸਾਹਿਬ ਨਾਲ ਕਰੀਆਂ, ਮੁੱਖ ਮੰਤਰੀ ਸਾਹਿਬ ਨਾਲ ਵੀ ਮੀਟਿੰਗ ਕਰੀ ਹੈ ਤੇ ਬਾਕੀ ਸਾਰੇ ਅਫਸਰਾਂ ਨਾਲ ਤੇ ਕੁਲਦੀਪ ਧਾਰੀਵਾਲ ਜੀ ਤੇ ਆਪਣੇ ਮੀਤ ਹੇਅਰ ਜੀ, ਸਾਰਿਆਂ ਨਾਲ ਮੀਟਿੰਗ ਕਰ ਚੁੱਕੇ ਆ, ਪਰ ਸਾਨੂੰ ਅੱਜ ਤੱਕ ਪੱਲਾ ਨਹੀਂ ਫੜਾਇਆ ਉਹਨਾਂ ਨੇ। ਸਾਨੂੰ ਜਲੰਧਰ ਵੀ ਉਹਨਾਂ ਨੇ ਉਹਦੇ ਵਿੱਚ ਕਿਹਾ ਤਾਂ ਇਲੈਕਸ਼ਨ 'ਚ ਵੀ ਸਾਨੂੰ ਬਾਂਹ ਤੇ ਫੜ ਕੇ ਆ ਜਾਓ, ਤੁਹਾਡਾ ਅਸੀਂ ਜਲਦੀ ਜਲਦੀ ਕੰਮ ਕਰਾਂਗੇ। ਉਹ ਵੀ ਦੇਖ ਲਿਆ, ਉਹ ਵੀ ਲਾਰੇ ਲੱਪੇ, 5 ਦਿਨ, 6 ਦਿਨ, 5 ਦਿਨ, 5.5 ਸਾਲ ਲੰਘ ਗਏ। ਤੁਸੀਂ ਸਿਆਣੇ ਹੋ, ਤੁਸੀਂ ਸਰਕਾਰ ਤੱਕ ਗੱਲ ਪਹੁੰਚਾ ਸਕਦੇ ਹੋ। ਅੱਜ ਜਿਹੜੀ ਇੱਥੇ ਸਥਿਤੀ ਬਣੀ ਵੀ ਆ, ਮਰੋ ਤੇ ਮਾਰੋ ਵਾਲੀ ਨੀਤੀ ਵਾਲੇ ਆ, ਵਰਦੀਆਂ ਪਾ ਕੇ ਮੌਜੂਦਾ ਅਤੇ ਰਿਟਾਇਰੀ ਜਵਾਨ ਹੋ ਚੁੱਕੇ ਆ, ਬੀਬੀਆਂ ਹੋ ਚੁੱਕੀਆਂ। ਅਸੀਂ ਹੁਣ ਗੁਰੇਜ਼ ਨਹੀਂ ਕਰਾਂਗੇ, ਸਾਡਾ ਕੰਮ ਅੱਗੇ ਜਾਊਗਾ, ਅਸੀਂ ਵਧਾਂਗੇ। ਮੈਂ ਬਹੁਤਾ ਜ਼ਿਆਦਾ ਤੁਹਾਨੂੰ ਬਰੀਫ 'ਚ ਨਹੀਂ ਦੱਸਣਾ ਚਾਹੁੰਦਾ। ਜਦੋਂ ਤਜਰਬਾ ਸਰਕਾਰ ਨੂੰ ਪੈਨਸ਼ਨ ਮਿਲ ਸਕਦੀ ਹੈ, ਕਲੀਅਰ ਪੈਨਸ਼ਨ ਲਿਖਿਆ, ਵਲੰਟੀਅਰ ਦੀ ਪੈਨਸ਼ਨ ਲਿਖਿਆ, ਹੋਰ ਕਈ ਮਹਿਕਮਿਆਂ ਨੂੰ ਦਿੱਤੀਆਂ ਪੈਨਸ਼ਨ ਦੀਆਂ, ਸਾਨੂੰ ਕੀ? ਸਾਨੂੰ ਦੇਖੋ ਇੱਕ ਬੜੀ ਗੱਲ, ਵਿੱਤ ਮੰਤਰੀ ਸਾਹਿਬ ਕਹਿੰਦੇ ਸਾਨੂੰ ਮੁੜ ਕੇ ਆਂਗਨਵਾੜੀ ਆਸ਼ਾ ਵਰਕਰ ਤੰਗ ਕਰਨਗੇ। ਉਹ ਇਹਨਾਂ ਨੂੰ, ਇਹਨੂੰ ਪੁੱਛੋ, ਪੁੱਛੋ ਉਹਨਾਂ ਨੂੰ ਬਈ ਤੁਸੀਂ ਸਾਨੂੰ ਕਹਿੰਦੇ ਆਂਗਨਵਾੜੀ, ਉਹ ਅਸੀਂ ਤਾਂ ਆਂਗਨਵਾੜੀ ਦੇ ਆਸ਼ਾ ਦੇ ਮਗਲਾਬਾ ਤਾਂ ਉਹ ਗੋਲੀ ਦੇਖਦੀ ਆ, ਚੀਰਦੀ ਲੰਘ ਜਾਂਦੀ। ਇਹ ਜਿਹੜਾ ਧਰਨਾ ਸਾਡਾ 10/7/2018 ਤੋਂ ਲੱਗਿਆ ਤਾ, ਜਦੋਂ ਦੇ ਅਸੀਂ ਕਾਂਗਰਸ ਸਰਕਾਰ ਨੂੰ ਵੀ ਤੇ ਆਪਣੀ ਆਮ ਪਾਰਟੀ ਸਰਕਾਰ ਨੂੰ ਵੀ ਵਾਰ-ਵਾਰ ਮਿਲ ਚੁੱਕੇ ਹਾਂ, ਪਰ ਸਾਨੂੰ ਅਜੇ ਤੱਕ ਕਿਸੇ ਨੇ ਲੜ ਪੱਲਾ ਨਹੀਂ ਫੜਾਇਆ। ਇਸ ਕਰਕੇ ਦੁਖੀ ਹੋ ਕੇ, ਤੁਹਾਨੂੰ ਪਤਾ ਹੀ ਫੋਟੋਆਂ ਲੱਗੀਆਂ, ਕਿੰਨੇ ਜਵਾਨ ਸ਼ਹੀਦ ਹੋ ਗਏ ਸਾਡੇ। ਅਸੀਂ ਦੁਖੀ ਹੋ ਕੇ ਅੱਜ ਇਹ ਰੋਡ ਪ੍ਰਦਰਸ਼ਨ ਕਰਨ ਲੱਗੇ ਹਾਂ। ਵਰਦੀ ਵਾਲੇ ਵੀ ਆਏ ਪਏ ਆ ਤੇ ਰਿਟਾਇਰ ਬੰਦੇ ਵੀ ਆਏ ਪਏ ਆ। ਅਜੇ ਹੋਰ ਸਾਡੀਆਂ ਬੱਸਾਂ ਬਹੁਤ ਆ ਰਹੀਆਂ, ਥੋੜ੍ਹੇ ਦਿਨਾਂ 'ਚ ਪਹੁੰਚ ਜਾਣਗੀਆਂ। ਉਸ ਤੋਂ ਬਾਅਦ ਸਾਡਾ ਜੋ ਸਾਡੀ ਕਮੇਟੀ ਫੈਸਲਾ ਕਰੂਗੀ, ਉਹ ਅਗਲਾ ਪ੍ਰੋਗਰਾਮ ਸਾਡਾ ਉਹ ਹੋਊਗਾ। ਪਰ ਅੱਜ ਜਿਹੜਾ ਕੰਮ ਲਾਸਟ ਹੈ, ਮਰੋ ਤੇ ਮਾਰੋ ਦੀ ਨੀਤੀ ਵਾਲਾ, ਮਰੋ ਤੇ ਮਰਾਂਗੇ ਤੇ ਮਾਰਾਂਗੇ। ਮਰਨਾ ਵੈਸੇ ਬਿਮਾਰ ਹੋ ਕੇ ਬੰਦੇ ਨੇ ਮਰਨਾ, ਇੱਦਾਂ ਹੀ ਮਰ ਜਾਣਾ ਬੰਦੇ ਨੇ, ਕੋਈ ਗੱਲ ਨਹੀਂ, ਸ਼ਹੀਦ ਹੋ ਜਾਏ ਲੋਕਾਂ, ਕੋਈ ਗੱਲ ਨਹੀਂ ਹੈਗੀ, ਚੱਲੀ ਜਾਣਾ ਕੰਮ ਇੱਕਣਾ। ਇਹ ਤਾਂ ਅਸੀਂ ਅੱਜ ਅੱਗੇ ਅਸੀਂ ਐ ਤੇ ਪਿੱਛੇ ਉਹ ਸਾਡੇ ਲੱਗੇ ਆ, ਸਾਡੇ ਭਰਾ ਏ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਸਾਨੂੰ ਸਾਥ ਦਿੱਤਾ ਉਹਨਾਂ ਨੇ, ਸਾਡੇ ਨਾਲ ਖੜ੍ਹੇ ਆ ਕੇ। ਜੇਕਰ ਪਹਿਲੇ ਖੜ੍ਹ ਜਾਂਦੇ, ਅਸੀਂ ਚਾਹੁੰਦੇ ਸੀ ਸਰਕਾਰ ਜੇ ਜਿਹੜੀ ਗੱਠ ਹੱਥ ਨਾਲ ਖੁੱਲ੍ਹ ਜਾ, ਮੂੰਹ ਲਾਉਣ ਦੀ ਲੋੜ ਨਹੀਂ, ਪਰ ਸਾਨੂੰ ਅੱਜ ਮੂੰਹ ਲਾਉਣਾ ਪੈ ਗਿਆ। ਜਿੱਦਾਂ ਸਿਆਣੇ ਦੀ ਕਹਾਵਤ ਹੈ ਵੀ ਕਿਹਾ ਜੇ ਗੱਠ ਹੱਥ ਨਾਲ ਖੁੱਲ੍ਹਦੀ ਆ ਤਾਂ ਮੂੰਹ ਨਹੀਂ ਲਾਉਣਾ ਪੈਂਦਾ ਸਾਨੂੰ, ਪਰ ਅੱਜ ਇਹਨਾਂ ਦੇ ਮਰੋ ਤੇ ਮਾਰੀ ਨੀਤੀ ਨਾਲ ਸਾਨੂੰ ਅੱਜ ਗੱਠ ਜਿਹੜੀ ਆ ਮੂੰਹ ਗਲੇ ਖੋਲ੍ਹਣੀ ਪਊਗੀ। ਜੇਕਰ ਨਾ ਖੁੱਲ੍ਹੀ ਤੇ ਅਗਲਾ ਪ੍ਰੋਗਰਾਮ ਅਣਮਿੱਥੇ ਲਈ ਸਮੇਂ ਚਾਲੂ ਹੋਊਗਾ। ਜ਼ਿਆਦਾ ਕਹਿਣਾ ਖਮਾ ਜਾਚਕ ਆਂ। ਤੁਹਾਡਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਿਹੜੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ?
ਸਾਡਾ ਜੀ ਜਿਹੜੀ ਮੇਨ ਮੰਗ ਹੈਗੀ ਹੈ, ਸਾਡੇ 6 ਸਾਲ ਦੇ ਕਰੀਬ ਸਾਡੇ ਬਜ਼ੁਰਗ ਇੱਥੇ ਪੋਹ ਮਾਘ ਦੀਆਂ ਠੰਡ ਦੀਆਂ ਰਾਤਾਂ 'ਚ ਵੀ ਬੈਠੇ ਨੇ 6 ਸਾਲ। ਇਤਿਹਾਸਕ ਧਰਨਾ, ਪੰਜਾਬ ਹੋਮਗਾਰਡ ਦਾ ਇਤਿਹਾਸਿਕ ਧਰਨਾ ਹੋਣਾ ਹੈ, ਜੇ 6 ਸਾਲ ਤੋਂ ਚੱਲ ਰਿਹਾ, ਜਿਸ 'ਚ ਸਾਡੇ ਨੌ ਨੌਜਵਾਨ ਸ਼ਹੀਦ ਹੋ ਚੁੱਕੇ ਹਨ। ਪ੍ਰਸ਼ਾਸਨ ਹਾਲੇ ਤੱਕ ਸੁੱਤੀ ਨਹੀਂ ਜਾਗੀ, ਕਿਉਂਕਿ ਪ੍ਰਸ਼ਾਸਨ ਨੂੰ ਪਤਾ ਹੋਣਾ ਚਾਹੀਦਾ ਵੀ ਜੇ ਕਿੱਥੇ ਧਰਨਾ ਲੱਗਦਾ, ਉੱਥੇ ਐਂਬੂਲੈਂਸ ਵੀ ਖੜਦੀ ਆ, ਉੱਥੇ ਡਾਕਟਰ ਵੀ ਹੁੰਦਾ। 6 ਸਾਲ ਤੋਂ ਜਿਹੜੇ ਡਿਸਪਲਿਨ 'ਚ ਫੋਰਸ ਡਿਊਟੀਆਂ ਕਰਨੀਆਂ ਜਾਣਦੀ ਹੈ ਤੇ ਡਿਸਪਲਿਨ ਅੱਜ ਰੋਡ ਤੇ ਸਾਨੂੰ ਤਾਂ ਆਉਣਾ ਪਿਆ, ਕਿਉਂਕਿ ਪ੍ਰਸ਼ਾਸਨ ਸਾਡੀ ਹਲੇ ਤੱਕ ਆਵਾਜ਼ ਨਹੀਂ ਸੁਣ ਰਹੀ। ਚੀਮਾ ਸਾਹਿਬ ਨਾਲ ਸਾਡੀਆਂ ਚਾਰ ਮੀਟਿੰਗਾਂ ਹੋਈਆਂ, cm ਹਾਊਸ ਵਿੱਚ ਸਾਡੀਆਂ ਤਿੰਨ ਮੀਟਿੰਗਾਂ ਹੋਈਆਂ। 17 ਜਨਵਰੀ 2023 ਨੂੰ ਇੱਥੇ ਧਰਨਾ ਲੱਗਿਆ ਸੀ, ਇੱਕ ਸਾਲ ਦੇ ਕਰੀਬ ਹੋ ਗਏ, ਹਲੇ ਤੱਕ ਅਸੀਂ ਸਾਡੇ ਬਜ਼ੁਰਗ ਮਿੱਟੀ ਦੇ ਵਿੱਚ ਰੁਲ ਰਹੇ ਹਨ। ਤੇ ਦੱਸੋ, ਇਹਨਾਂ ਦਾ 30 ਤੋਂ 35 ਸਾਲ ਸਰਵਿਸ ਕਰਕੇ ਮਾਣ ਭੱਤਾ ਜਾਂ ਸੈਲਰੀ ਤੋਂ ਬਾਅਦ ਪੈਨਸ਼ਨ ਬਣਦੀ ਹੈ ਕਿ ਨਹੀਂ ਬਣਦੀ? ਅੱਜ ਜੇ ਆਮ ਬੰਦਾ ਵੀ ਕੋਈ ਪਿੰਡ ਦੇ ਵਿੱਚ ਹੈਗਾ, ਉਹਨੂੰ 2500 ਰੁਪਇਆ ਬੁਢਾਪਾ ਪੈਨਸ਼ਨ ਹੈ, ਸਾਨੂੰ ਉਹ ਵੀ 2500 ਰੁਪਇਆ ਨਹੀਂ ਹੈ। ਕਹਿ ਦਿੰਦੇ ਆ ਮੁਲਾਜ਼ਮ ਰਿਟਾਇਰ ਹੋ ਕੇ 35 ਸਾਲ ਬਾਅਦ ਆਇਆ। ਸਾਨੂੰ ਕੋਈ ਗ੍ਰੈਚੁਇਟੀ ਨਹੀਂ ਹੈ, ਕੋਈ ਈਪੀਐਫ ਨਹੀਂ ਹੈ। ਸਾਨੂੰ ਐਂਡ ਦੇ ਦਿਨ 2 ਦਿਨ ਪਹਿਲਾਂ ਦੇ ਦਿੰਦੇ ਆ ਜੀ, ਤੁਸੀਂ ਜਾ ਰਹੇ ਹੋ, ਸੇਵਾ ਮੁਕਤ ਹੋ ਰਹੇ ਹੋ। ਸਾਡਾ ਚੁੱਲ੍ਹਾ ਚੌਕਾ ਵੀ ਬੰਦ ਹੋ ਜਾਂਦਾ ਹੈ। ਜਿਹੜੇ ਧੀ ਪੁੱਤ ਹੈਗੇ ਆ, ਉਹ ਵੀ ਜੁੱਤੀਆਂ ਮਾਰ ਕੇ ਸਾਨੂੰ ਬਾਹਰ ਕੱਢ ਦਿੰਦੇ ਆ। ਇਸ ਕਾਰਨ ਅਸੀਂ ਜਿਹੜੀ ਇਹ ਸੁੱਤੀ ਬੋਲੀ ਸਰਕਾਰ ਮਾਨ ਸਾਹਿਬ ਦੀ ਹੈਗੀ ਆ, ਉਹਨੂੰ ਅੱਜ ਜਗਾਉਣ ਵਾਸਤੇ ਆਏ ਆ। ਉਹਨੂੰ ਦੱਸ ਦਾਂਗੇ ਵੀ ਜੇ ਅਸੀਂ ਡਿਸਪਲਿਨ 'ਚ ਰਹਿ ਕੇ ਡਿਊਟੀ ਕਰ ਸਕਦੇ ਆ, ਤਾਂ ਫਿਰ ਅਸੀਂ ਅੱਜ ਡਿਸਪਲਿਨ ਤੋਂ ਬਾਅਦ ਡਾਂਗਾਂ ਖਾਣ ਨੂੰ ਵੀ ਤਿਆਰ ਬੈਠੇ ਆ।
ਅੱਜ ਕੀ ਪ੍ਰੋਗਰਾਮ ਹੈ ਜੀ?
ਅੱਜ ਪ੍ਰੋਗਰਾਮ ਹੈਗਾ ਜੀ, ਅਣਮਿੱਥੇ ਸਮੇਂ ਲਈ ਧਰਨਾ ਇੱਥੇ ਰਹੇਗਾ ਜੀ, ਚਾਹੇ ਕਰੋ ਜਾਂ ਮਰੋ ਵਾਲੀ ਨੀਤੀ ਚੱਲੇਗੀ ਜੀ, ਕਿਉਂਕਿ ਅਸੀਂ 2 ਸਾਲ ਹੋ ਗਏ ਇਹਨਾਂ ਦਾ ਰਵੱਈਆ ਦੇਖ ਲਿਆ। ਸੁੱਤੀ ਸਰਕਾਰ ਨੂੰ ਜਗਾਉਣ ਵਾਸਤੇ ਸਾਨੂੰ ਰੋਡ ਤੇ ਆਉਣਾ ਪਿਆ। ਜੇ ਸਾਨੂੰ ਪ੍ਰਸ਼ਾਸਨ, ਸਾਡੇ ਐਸਐਸਪੀ ਸਾਹਿਬ, ਡਿਪਟੀ ਸਾਹਿਬ, ਡੀਸੀ ਸਾਹਿਬ, ਉਹ ਤਾਂ ਸਾਨੂੰ ਦੇ ਦੇ ਨੇ ਭਰੋਸਾ ਵੀ ਤੁਹਾਡਾ ਹੋ ਜਾਏਗਾ, ਕੰਮ ਹੋ ਜਾਏਗਾ, ਪਰ ਨਹੀਂ, ਜਦ ਤੱਕ ਕੋਈ ਨੁਮਾਇੰਦਾ ਸਾਡਾ ਕੋਈ ਲਿਖ ਕੇ ਨਹੀਂ ਲਿਆਂਦਾ, ਅਸੀਂ ਉਦੋਂ ਤੱਕ ਰੋਡ ਤੋਂ ਨਹੀਂ ਉੱਠਾਂਗੇ। ਹਲੇ ਸਾਡੀਆਂ 20-25 ਬੱਸਾਂ ਪਿੱਛੇ ਹੈਗੀਆਂ ਨੇ, 5000 ਤੋਂ ਉੱਪਰ ਬੰਦਾ ਹੈਗਾ ਪਿੱਛੇ, ਉਹ ਆ ਜੇ, ਉਸ ਤੋਂ ਬਾਅਦ ਅਸੀਂ ਰੋਡ ਸਾਰੇ ਪਾਸਿਓਂ ਬਲੋਕ ਕਰ ਦੇਣਾ।